ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮਿਲੜਿਆਹ।
ਹੇ ਸੱਚੇ ਪਾਤਸ਼ਾਹ, ਕਿੰਨੀ ਕੁ ਸੋਭਾ ਉਹਨਾਂ ਦੀ? ਤਾਂ ਮਹਾਰਾਜ ਫਰਮਾਉਂਦੇ ਹਨ, ਉਹਨਾਂ ਦੀ ਸੋਭਾ ਕਿੰਨੀ ਕੁ ਗਣੀਏ ਜਿਨ੍ਹਾਂ ਨੂੰ ਸਾਹਿਬ ਪਰਮੇਸ਼ਰ ਪਤੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੇ ਨਾਲ ਮੇਲ ਲਿਆ, ਕਿ ਉਹਨਾਂ ਦੀ ਸੋਭਾ ਸੱਚੇ ਪਾਤਸ਼ਾਹ ਜੀ ਕਿਸੇ ਮੰਤਰੀ ਵਰਗੀ ਹੋਵੇਗੀ, ਕਿਸੇ ਰਾਜੇ ਜੈਸੀ, ਜਾਂ ਕੋਈ ਧਨਾਢ ਪੁਰਖ ਹੋਰ ਦੁਨੀਆ ਵਿੱਚ ਜਿਹੜੇ ਮਸ਼ਹੂਰ ਹਨ ਕਿ ਉਹਨਾਂ ਜੈਸੀ ਹੋਵੇਗੀ, ਜਾਂ ਸਵਰਗ ਦੇ ਕਿਸੇ ਰਾਜੇ ਦੇਵਤੇ ਵਰਗੀ, ਕਿਸੇ ਸਵਰਗਾਂ ਦੇ ਰਾਜੇ ਇੰਦਰ ਜੈਸੀ ਹੈ ਉਹਨਾਂ ਦੀ ਸੋਭਾ। ਤਾਂ ਮਹਾਰਾਜ ਫਰਮਾਉਂਦੇ ਹਨ, ਨਹੀਂ ਭਾਈ, ਤਿਨ ਕੀ ਸੋਭਾ ਕਿਆ ਗਣੀ, ਉਹਨਾਂ ਦੀ ਸੋਭਾ ਵਡਿਆਈ ਕੀ ਗਿਣੀਏ ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣੇ ਨਾਲ ਮੇਲ ਲਿਆ ਹੈ, ਉਹ ਗਿਣਤੀ ਮਿਣਤੀ ਤੋਂ ਰਹਿਤ ਹੈ। ਉਹਨਾਂ ਦੀ ਵਡਿਆਈ, ਉਹਨਾਂ ਦੀ ਸੋਭਾ। ਜਿਨ ਜਾਤਾ ਸੋ ਤਿਸ ਹੀ ਜਿਹਾ, ਆਤ ਨਿਰਮਾਇਲ ਸਿਜ ਸਦੇਹਾ। ਜਿਨ੍ਹਾਂ ਨੇ ਉਹ ਵਾਹਿਗੁਰੂ ਨੂੰ ਜਾਣ ਲਿਆ, ਪਰਮੇਸ਼ਰ ਨੂੰ ਪਛਾਣ ਲਿਆ, ਉਹਦੇ ਵਰਗੇ ਬਣ ਜਾਂਦੇ ਆ। ਜਿਵੇਂ ਉਹ ਤਿੰਨਾਂ ਭਵਨਾਂ ਦਾ ਰਾਜਾ ਹੈ, ਉਹ ਕੋਈ ਮਹਾਰਾਜ ਜੀ ਨੇ ਬਚਨ ਕੀਤੇ ਭਗਤ ਰਸਨਾ ਤੋਂ, ਭਗਤ ਕਬੀਰ ਜੀ ਫਰਮਾਉਂਦੇ ਹਨ, ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਕੋਈ ਅਕਾਲ ਪੁਰਖ ਵਾਹਿਗੁਰੂ ਜੀ ਜੈਸਾ ਰਾਜਾ ਨਹੀਂ। ਇਹ ਤਾਂ ਦੁਨੀਆ ਦੇ ਰਾਜੇ, ਭੂਪਤ ਕਹਿੰਦੇ ਆ ਧਰਤੀ ਦੇ ਮਾਲਕ, ਧਰਤੀ ਨੂੰ ਜ਼ਮੀਨ ਨੂੰ ਮੱਲ ਕੇ ਕਿਹਾ ਮੇਰੀ ਆ, ਮਾਲਕ ਬਣੇ ਬੈਠੇ ਆ। ਤੋ ਇਹ ਤਾਂ ਝੂਠੇ ਕਰਤ ਦਿਵਾਜਾ, ਇਹ ਝੂਠੇ ਦਾਅਵੇ ਬੰਨ੍ਹਦੇ ਆ ਕਿ ਮੇਰੀ ਆ ਮੈਂ ਰਾਜਾ, ਇਹਨਾਂ ਦਾ ਮਾਲਕ ਹਾਂ। ਆਖਰ ਨੂੰ ਜਦੋਂ ਔਧ ਪੂਰੀ ਹੋ ਗਈ ਤਾਂ ਇਹ ਸਰੀਰ ਵੀ ਮੇਰਾ ਨਹੀਂ, ਇਹ ਵੀ ਨਾਲ ਨਹੀਂ ਲਿਜਾ ਸਕਦਾ। ਹੁਕਮ ਆ ਗਿਆ ਤੇ ਕੂਚ ਕਰਨਾ ਪੈਣਾ। ਸਭ ਕੁਝ ਇੱਥੇ ਹੀ ਜਿੰਨੇ ਵੀ ਜੋੜਿਆ ਰਹਿ ਜਾਂਦਾ ਹੈ। ਸੋ ਜਿੰਨੇ ਵੀ ਰਾਤ ਹੈਵਰ ਗੈਵਰ ਰਥ ਸੰਬਾਹੇ, ਗਹੁ ਕਰ ਕੀਨੇ ਮੇਰੇ, ਜਬ ਤੇ ਹੋਈ ਲਾਮੀ ਧਾਈ, ਚੱਲੇ ਨਹੀਂ ਇੱਕ ਪੈਰੇ। ਇਹ ਗੱਡੀਆਂ ਮੋਟਰਾਂ, ਇਹ ਜਿਨ੍ਹਾਂ ਦਾ ਮਾਲਕ ਬਣਿਆ, ਆ ਮੇਰੀ ਇੰਨੀ ਸੰਪਤੀ ਹੈ, ਇਹ ਸਭ ਕੁਝ ਮੱਲ ਕੇ ਬੈਠਾ, ਮੈਂ ਰਾਜਾ, ਇੰਨੀ ਪਰਜਾ ਮੇਰੇ ਅਧੀਨ ਹੈ। ਅਧੀਨ ਤੇ ਤੇਰਾ ਮਨ ਨਹੀਂ ਤੇਰੇ, ਕਿੱਧਰ ਦਾ ਤੂੰ ਰਾਜਾ ਭਾਈ, ਮਨ ਹੀ ਤੇਰੇ ਤੋਂ ਆਕੀ ਹੋਇਆ ਬੈਠਾ। ਆ ਸਾਰਾ ਕੁਝ ਮੇਰਾ, ਇੰਨਾ ਰਾਜ ਭਾਗ ਮੇਰਾ, ਮੇਰਾ ਤੇ ਤੇਰਾ ਤੇ ਸਰੀਰ ਨਹੀਂ ਆਪਣਾ, ਉਹ ਵੀ ਔਧ ਸਮਾਂ ਹੋਣ ਪੂਰਾ ਹੋਣ ਤੋਂ ਇੱਥੇ ਤਿਆਗ ਕੇ ਚਲਾ ਜਾਏਗਾ। ਇਸ ਕਰਕੇ ਉਹਨਾਂ ਗੁਰਮੁਖਾਂ ਦੀ, ਉਹਨਾਂ ਮਹਾਂਪੁਰਖਾਂ ਦੀ ਸੋਭਾ ਜਿਹੜੀ ਹੈ ਨਾ, ਕੀ ਗਿਣੀਏ, ਉਹਨਾਂ ਦੀ ਸੋਭਾ ਵਾਹਿਗੁਰੂ ਜੀ ਜੈਸੀ ਆ। ਜਿਵੇਂ ਉਹ ਵਾਹਿਗੁਰੂ ਪਰਮੇਸ਼ਰ ਸਾਰੀ ਸ੍ਰਿਸ਼ਟੀ ਦਾ ਰਾਜਾ ਬਣ ਜਾਂਦਾ ਹੈ, ਸਾਰੀ ਸ੍ਰਿਸ਼ਟੀ ਦਾ ਰਾਜਾ ਹੈ। ਇਸੇ ਪ੍ਰਕਾਰ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਜਿਨ੍ਹਾਂ ਦਾ ਮਨ ਵਾਹਿਗੁਰੂ ਦੇ ਨਾਮ ਵਿੱਚ ਭਿੱਜ ਗਿਆ, ਉਹ ਸਾਰੀ ਸ੍ਰਿਸ਼ਟੀ ਦੇ ਰਾਜੇ ਹਨ। ਉਹਨਾਂ ਦੀ ਸੋਭਾ ਮਹਾਰਾਜ ਜੀ ਫਰਮਾਉਂਦੇ ਹਨ, ਕੀ ਗਿਣੀਏ, ਕੀ ਗਿਣਤੀ ਕਰਕੇ ਦਸੀਏ, ਜਿਨ੍ਹਾਂ ਨੂੰ ਪਰਮੇਸ਼ਰ ਨਿਰੰਕਾਰ ਵਾਹਿਗੁਰੂ ਜੀ ਨੇ ਆਪਣੇ ਸਰੂਪ ਦੇ ਵਿੱਚ ਮੇਲ ਲਿਆ ਹੈ।